ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ Pardeep Khullar. ਅੱਜ ਦਾ ਲਾਈਵ ਜਲੰਧਰ ਲੋਕ ਸਭਾ ਨੂੰ ਸਮਰਪਿਤ। ਅੱਜ ਮੈਂ ਬਤੌਰ ਭਾਰਤੀ ਜਨਤਾ ਪਾਰਟੀ ਦਾ ਵਰਕਰ ਤੁਹਾਡੇ ਨਾਲ ਗੱਲ ਨਹੀਂ ਕਰਾਂਗਾ। ਅੱਜ ਮੈਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜੋ ਉਹਨਾਂ ਨੇ ਸਾਨੂੰ ਹੱਕ ਲੈ ਕੇ ਦਿੱਤਾ ਵੋਟ ਦਾ, ਜਿਸ ਵੋਟ ਦੇ ਨਾਲ ਅਸੀਂ ਕੌਂਸਲਰ ਤੋਂ ਲੈ ਕੇ ਮੈਂਬਰ ਪਾਰਲੀਮੈਂਟ ਤੱਕ ਚੁਣਦੇ ਹਾਂ, ਅੱਜ ਮੈਂ ਆਪਣੇ ਵੋਟ ਦੇ ਹੱਕ ਦੀ ਗੱਲ ਕਰਾਂਗਾ। ਮੈਂ ਪੁੱਛਣਾ ਚਾਹੁੰਦਾ ਕਿ ਜਲੰਧਰ ਦਾ ਐਮਪੀ ਕੌਣ ਹੈ? ਸਤਿਕਾਰਯੋਗ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ, ਜੋ ਸਾਡੇ ਟੈਕਸਾਂ ਦੇ ਨਾਲ ਦਿੱਤੇ ਹੋਏ ਧਨ ਰੂਪ ਦੇ ਵਿੱਚ ਜੋ ਤਨਖਾਹ ਲੈ ਰਹੇ ਆ, ਉਹ ਮੈਂਬਰ ਪਾਰਲੀਮੈਂਟ ਹੈ ਜਲੰਧਰ ਦੇ, ਜਾਂ ਸੁਸ਼ੀਲ ਕੁਮਾਰ ਰਿੰਕੂ, ਜੋ ਮੁਫਤ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਿਹਾ ਔਰ ਆਪਣੇ ਪਰਿਵਾਰ ਸਮੇਤ ਲੋਕਾਂ ਦੀ ਸੇਵਾ ਕਰ ਰਿਹਾ, ਉਹ ਮੈਂਬਰ ਪਾਰਲੀਮੈਂਟ ਹੈ? ਮੈਂ ਅੱਜ ਵੋਟ ਦੇ ਅਧਿਕਾਰ ਦੇ ਨਾਲ ਪੁੱਛਣਾ ਚਾਹੁੰਦਾ ਮਾਨਯੋਗ ਚਰਨਜੀਤ ਸਿੰਘ ਚੰਨੀ ਸਾਹਿਬ ਨੂੰ ਕਿ ਚੰਨੀ ਸਾਹਿਬ, ਤੁਸੀਂ ਤੇ ਤੁਹਾਡੀ ਪੂਰੀ ਟੀਮ ਨੇ, ਭਾਵ ਕਾਂਗਰਸ ਜਮਾਤ ਨੇ, ਜਦੋਂ ਤੁਹਾਡਾ ਚੁਣਾਵ ਸੀ ਉਦੋਂ ਬਹੁਤ ਖੱਪ ਪਾਈ ਸੀ, ਬਹੁਤ ਗੱਲਾਂ ਕੀਤੀਆਂ ਸੀ ਕਿ ਚੰਨੀ ਕਰਦਾ ਮਸਲੇ ਹੱਲ, ਘਰ ਘਰ ਚੱਲੀ ਇਹੀ ਗੱਲ। ਚੰਨੀ ਸਾਹਿਬ, ਮਸਲੇ ਹੱਲ ਮੈਨੂੰ ਲੱਗਦਾ ਬੱਕਰੀਆਂ ਦਾ ਦੁੱਧ ਚੋਣ ਤੋਂ ਬਗੈਰ ਤੁਹਾਡੇ ਕੋਲ ਹੋਰ ਕੋਈ ਮਸਲਾ ਹੱਲ ਨਹੀਂ ਹੁੰਦਾ। ਅੱਜ ਦਾ ਲਾਈਵ ਸਿਰਫ ਦੋ ਮੁੱਦਿਆਂ ਤੇ ਹੈ। ਮੁੱਦੇ ਇੰਨੇ ਕੁ ਹੈ ਕਿ ਸਵੇਰ ਤੋਂ ਸ਼ੁਰੂ ਕਰ ਦਈਏ, ਰਾਤ ਪੈ ਜੇ, ਮੁੱਦੇ ਖਤਮ ਨਾ ਹੋਣ। ਲੋਕਾਂ ਨੇ ਬਦਲਾਵ ਦੇ ਰੂਪ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਨੂੰ ਵੋਟਾਂ ਪਾਈਆਂ ਸੀ ਔਰ ਲੋਕਾਂ ਨੇ ਬਹੁਤ ਭਰੋਸਾ ਕਰਕੇ ਚੰਨੀ ਸਾਹਿਬ ਨੂੰ ਜਿਤਾ ਕੇ ਭੇਜਿਆ ਸੀ, ਪਰ ਚੰਨੀ ਸਾਹਿਬ ਨੇ ਇੱਕ ਵੀ ਕੰਮ ਜਿਹੜਾ ਮੇਰੀ ਨਿਗਾਹ ਦੇ ਵਿੱਚ ਹੈ, ਉਹ ਲੋਕ ਸਭਾ ਹਲਕੇ ਦੇ ਅੰਦਰ ਨਹੀਂ ਕੀਤਾ। ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਸਤਿਕਾਰਯੋਗ ਸ਼੍ਰੀ ਨਰਿੰਦਰ ਭਾਈ ਮੋਦੀ ਜੀ, ਜਿਨ੍ਹਾਂ ਨੇ ਪੰਜਾਬੀਆਂ ਨੂੰ ਬਹੁਤ ਵੱਡਾ ਤੋਹਫਾ ਵੰਦੇ ਭਾਰਤ ਐਕਸਪ੍ਰੈਸ ਟ੍ਰੇਨ, ਜੋ ਕਟਰਾ ਤੋਂ ਸ਼੍ਰੀ ਅੰਮ੍ਰਿਤਸਰ ਤੱਕ ਆਂਦੀ ਹੈ, ਉਹ ਸਾਨੂੰ ਤੋਹਫੇ ਵਜੋਂ ਦਿੱਤੀ। ਉਸ ਟ੍ਰੇਨ ਨੇ ਕੱਲ ਪਹਿਲੇ ਦਿਨ ਆਪਣੀ ਰੇਲ ਦੀ ਪਟਰੀ ਤੇ ਦੌੜਨਾ ਸੀ। ਮਾਂ ਦੇ ਭਗਤਾਂ ਨੂੰ ਔਰ ਸ਼੍ਰੀ ਹਰਿਮੰਦਰ ਸਾਹਿਬ ਆਉਣ ਵਾਲੇ ਗੁਰੂ ਰਾਮਦਾਸ ਸਾਹਿਬ ਦੇ ਭਗਤਾਂ ਨੂੰ ਆਪਣੇ ਆਪਣੇ ਸਥਾਨ ਤੇ ਪਹੁੰਚਾਉਣਾ ਸੀ, ਗੁਰੂ ਸਾਹਿਬ ਦੇ ਔਰ ਮਹਾਰਾਣੀ ਦੇ ਦਰਸ਼ਨ ਕਰਾਉਣੇ ਸੀ। ਕੱਲ ਉਸ ਟ੍ਰੇਨ ਦਾ ਸ਼ੁਭਾਰੰਭ ਮਾਂ ਵੈਸ਼ਨੋ ਦੇਵੀ ਦਰਬਾਰ ਦੇ ਸ਼ਹਿਰ ਕਟਰਾ ਤੋਂ ਹੋਇਆ। ਕਟਰੇ 'ਚ ਸਵਾਗਤ ਸੀ ਪਹਿਲਾਂ, ਫਿਰ ਦੂਜਾ ਸਵਾਗਤ ਜੰਮੂ ਸੀ, ਤੀਜਾ ਸਵਾਗਤ ਪਠਾਨਕੋਟ ਸੀ, ਚੌਥਾ ਸਵਾਗਤ ਜਲੰਧਰ ਸੀ, ਪੰਜਵਾਂ ਬਿਆਸ ਤੇ ਛੇਵਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਸੀ। ਮੈਂ ਕਿਸੇ ਹੋਰ ਸਟੇਟ ਤੋਂ ਜਾਂ ਸ਼ਹਿਰ ਤੋਂ ਕੁਝ ਨਹੀਂ ਲੈਣਾ ਦੇਣਾ। ਮੈਂ ਆਪਣੇ ਹਲਕਾ ਲੋਕ ਸਭਾ ਜਲੰਧਰ ਦੀ ਗੱਲ ਕਰਦਾ। ਜਲੰਧਰ ਹਲਕੇ ਦੇ ਰੇਲਵੇ ਸਟੇਸ਼ਨ ਦੇ ਵਿੱਚ, ਕਿਉਂਕਿ ਬਹੁਤ ਸਾਰੇ ਕੰਮ ਜਿਹੜੇ ਆ ਉਹ ਮੈਂਬਰ ਪਾਰਲੀਮੈਂਟ ਦੇ ਰੂਪ ਦੇ ਵਿੱਚ ਹੋਏ ਹੁੰਦੇ ਆ ਔਰ ਸਾਡੇ ਮੈਂਬਰ ਪਾਰਲੀਮੈਂਟ ਨੇ ਜੋ ਉਹੀ ਕੰਮ ਕਰਦੇ ਆ। ਕੱਲ ਮੈਂ ਮਹਿਸੂਸ ਕੀਤਾ ਕਿ ਸਾਡੇ ਮੈਂਬਰ ਪਾਰਲੀਮੈਂਟ ਚੰਨੀ ਸਾਹਿਬ ਨਹੀਂ ਹੈ। ਚੰਨੀ ਸਾਹਿਬ ਸਿਰਫ ਤਨਖਾਹ ਲੈਣ ਨੂੰ, ਚੁਟਕਲੇ ਸੁਣਾਉਣ ਨੂੰ ਔਰ ਇੱਧਰ ਉੱਧਰ ਦੀਆਂ ਗੱਲਾਂ ਕਰਨ ਨੂੰ ਹੈ। ਕੰਮ ਕਰਨ ਨੂੰ ਤੇ ਸਾਡਾ ਭਰਾ, ਸਾਡਾ ਵੀਰ, ਮਾਵਾਂ ਦਾ ਪੁੱਤ ਸੁਸ਼ੀਲ ਕੁਮਾਰ ਰਿੰਕੂ ਹੈ। ਰਿੰਕੂ ਨੇ ਹਾਰ ਕੇ ਵੀ ਆਪਣਾ ਫਰਜ਼ ਨਿਭਾਇਆ, ਹਾਰ ਕੇ ਵੀ, ਕਿਉਂਕਿ ਉਹਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਜੇ ਮੈਂ ਜਿੱਤਿਆ ਮੈਂ ਇਹ ਕਰੂੰਗਾ, ਮੈਂ ਇਹ ਕਰੂੰਗਾ। ਸ਼ਾਇਦ ਲੋਕਾਂ ਨੇ ਫਤਵਾ ਦਿੱਤਾ, ਸੁਸ਼ੀਲ ਰਿੰਕੂ ਜਿੱਤ ਨਹੀਂ ਪਾਇਆ, ਪਰ ਉਹ ਹਾਰ ਕੇ ਵੀ ਲੋਕਾਂ ਦੀ ਸੇਵਾ ਕਰ ਰਿਹਾ। ਕੱਲ ਮਾਨਯੋਗ ਸਰਦਾਰ ਚਰਨਜੀਤ ਸਿੰਘ ਚੰਨੀ ਦਾ ਇਹ ਫਰਜ਼ ਬਣਦਾ ਸੀ, ਇਹ ਧਰਮ ਬਣਦਾ ਸੀ, ਜਿਹੜੀ ਵੰਦੇ ਭਾਰਤ ਟ੍ਰੇਨ ਜਿਹੜੀ ਹੈ ਜਲੰਧਰ ਸ਼ਹਿਰ ਦੇ ਸਟੇਸ਼ਨ ਤੇ ਆਉਣੀ ਸੀ, ਉਹਦਾ ਸਵਾਗਤ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਆਪਣੀ ਪੂਰੀ ਟੀਮ ਦੇ ਨਾਲ ਕਰਦੇ, ਆਪਣੇ ਨਾਲ ਜਲੰਧਰ ਦੇ ਡਿਪਟੀ ਕਮਿਸ਼ਨਰ ਸਾਹਿਬ, ਆਪਣੇ ਜਿੰਨੇ ਵੀ ਵਿਧਾਇਕ ਹੈ ਉਹਨਾਂ ਦੇ ਨਾਲ ਲੱਗ ਕੇ ਟ੍ਰੇਨ ਦਾ welcome ਕਰਦੇ। ਪਰ ਅਫਸੋਸ, ਅਫਸੋਸ ਔਰ ਸ਼ੇਮ ਸ਼ੇਮ, ਸਰਦਾਰ ਚਰਨਜੀਤ ਸਿੰਘ ਚੰਨੀ ਨੇ ਇਸ ਗੱਲ ਤੇ ਤਵੱਜੋ ਹੀ ਨਹੀਂ ਦਿੱਤੀ। ਉਹਨਾਂ ਦੇ ਦਿਮਾਗ 'ਚ ਕੀ ਸੀ ਮੈਨੂੰ ਨਹੀਂ ਪਤਾ, ਪਰ ਉਹਨਾਂ ਦੀ ਛੋਟੀ ਸੋਚ ਇਸ ਗੱਲ ਦਾ ਪ੍ਰਤੀਤ ਹੈ ਕਿ ਜੋ ਮਾਂ ਵੈਸ਼ਨੋ ਦੇਵੀ ਦਰਬਾਰ ਤੋਂ ਟ੍ਰੇਨ ਚੱਲ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਣੀ ਸੀ, ਜਲੰਧਰ ਦਾ ਪੜਾਅ ਪਾਰ ਕਰਨਾ ਸੀ, ਜਲੰਧਰ ਦੇ ਪੜਾਅ ਦੇ ਵਿੱਚ ਜੋ ਸਵਾਗਤੀ ਮੰਚ ਰੇਲਵੇ ਵੱਲੋਂ ਲਗਾਇਆ ਗਿਆ ਸੀ, ਉਹਦਾ ਨਿਮੰਤਰਣ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਦਿੱਤਾ ਗਿਆ ਸੀ, ਪਰ ਚੰਨੀ ਸਾਹਿਬ ਉੱਥੇ ਨਹੀਂ ਪਹੁੰਚੇ। ਇਹ ਬੜੀ ਸ਼ਰਮ ਵਾਲੀ ਗੱਲ ਹੈ। ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਚੰਨੀ ਸਾਹਿਬ ਨੂੰ ਜੇ ਚਮਕੌਰ ਸਾਹਿਬ ਤੋਂ ਉੱਥੇ ਦੇ ਲੋਕਾਂ ਨੇ ਦੌੜਾਇਆ, ਇਹਦਾ ਮਤਲਬ ਇਹ ਹੈ ਕਿ ਚੰਨੀ ਸਾਹਿਬ ਨਿਕੰਮੇ ਬੰਦੇ ਹੈ। ਚੰਨੀ ਸਾਹਿਬ ਦਾ ਕੋਈ ਤਵੱਜੋ ਨਹੀਂ ਹੈ ਕੰਮ ਦੇਣ 'ਚ। ਉਹ ਸਿਰਫ ਵੱਡੀ ਰਾਜਨੀਤੀ ਕਰਨਾ ਚਾਹੁੰਦੇ ਆ, ਵੱਡੀਆਂ ਵੱਡੀਆਂ ਗੱਲਾਂ ਕਰਨਾ ਚਾਹੁੰਦੇ ਆ। ਸਾਡੀਆਂ ਮਾਵਾਂ ਦਾ ਪੁੱਤ ਸੁਸ਼ੀਲ ਕੁਮਾਰ ਰਿੰਕੂ ਜਿੰਨੀ ਦੇਰ ਤੱਕ ਟ੍ਰੇਨ ਆਈ ਨਹੀਂ, ਗਈ ਨਹੀਂ, ਲਗਭਗ 2 ਘੰਟੇ ਉਸ ਵਿਅਕਤੀ ਨੇ ਭਰਦੀ ਗਰਮੀ ਦੇ ਵਿੱਚ ਸਟੇਸ਼ਨ ਤੇ ਬਹਿ ਕੇ ਟ੍ਰੇਨ ਦੇ ਆਉਣ ਦਾ ਇੰਤਜ਼ਾਰ ਕੀਤਾ, ਟ੍ਰੇਨ ਦਾ ਸਵਾਗਤ ਕੀਤਾ, ਜਿੰਨੇ ਵੀ ਯਾਤਰੀਆਂ ਨੇ ਸਫ਼ਰ ਕੀਤਾ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ, ਟ੍ਰੇਨ ਦੇ ਟੀਟੀ ਨੂੰ, ਡਰਾਈਵਰ ਨੂੰ, ਸਭ ਨੂੰ ਸ਼ੁਭਕਾਮਨਾ ਦਿੱਤੀਆਂ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕੀਤਾ।
ਇਹ ਸਾਰਾ ਕੰਮ ਜਿਹੜਾ ਸੀ, ਇਹ ਚੰਨੀ ਸਾਹਿਬ ਨੇ ਕਰਨਾ ਸੀ, ਪਰ ਅਫਸੋਸ ਚੰਨੀ ਸਾਹਿਬ ਨਹੀਂ ਕਰ ਸਕੇ। ਮੇਰਾ ਕੋਈ ਨਿੱਜੀ ਵਿਰੋਧ ਨਹੀਂ ਹੈ ਚੰਨੀ ਸਾਹਿਬ ਨਾਲ, ਪਰ ਮੈਂ ਇੱਕ ਮਿਸਟਰ ਢਿੱਲੋਂ ਹੈ ਸਿੰਘ ਸਾਹਿਬ, ਮੈਂ ਇਹਨਾਂ ਨੂੰ ਸਲੂਟ ਕਰਦਾ ਕਿ ਤੁਸੀਂ ਜਾਗੇ, ਤੁਸੀਂ ਵੱਡੇ ਵੱਡੇ ਪੋਸਟਰ ਚੰਨੀ ਸਾਹਿਬ ਦੇ ਲਵਾਏ ਨਗਰਾਂ ਦੇ ਵਿੱਚ ਕਿ ਸਾਡੇ ਲੋਕ ਸਭਾ ਦਾ ਜਿਹੜਾ ਮੈਂਬਰ ਪਾਰਲੀਮੈਂਟ ਆ, ਉਹ ਗੁੰਮਸ਼ੁਦਾ। ਇਹ ਵਾਕਈ ਸਹੀ ਗੱਲ ਹੈ, ਸਾਡੇ ਲੋਕ ਸਭਾ ਦਾ ਜੋ ਐਮਪੀ ਹੈ, ਉਹ ਗੁੰਮਸ਼ੁਦਾ ਹੀ ਹੈ। ਜਿਹੜੇ ਉਹਨਾਂ ਦੇ ਚਮਚੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਉਹ ਵੀ ਇੱਕ ਗੱਲ ਸੁਣ ਲੈਣ ਸਾਡੀ। ਲੋਕਾਂ ਨੇ ਵੋਟਾਂ ਕੰਮ ਨੂੰ ਪਾਈਆਂ ਨੇ। ਜੇ ਤੁਸੀਂ ਕੰਮ ਨਹੀਂ ਕਰੋਗੇ ਤੇ ਲੋਕਾਂ ਨੇ ਤੁਹਾਨੂੰ ਫਰਸ਼ ਤੋਂ ਅਰਸ਼ ਤੇ ਪਹੁੰਚਾਇਆ ਤੇ ਇਸ ਵੋਟ ਦੀ ਤਾਕਤ ਦੇ ਨਾਲ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੇ ਸਾਨੂੰ ਵੋਟ ਦੀ ਤਾਕਤ ਲੈ ਕੇ ਦਿੱਤੀ ਹੈ, ਇਹ ਜਨਤਾ ਨੇ ਤੁਹਾਨੂੰ ਅਰਸ਼ ਤੋਂ ਫਰਸ਼ ਤੇ ਪਹੁੰਚਾਉਣਾ। ਚੰਨੀ ਸਾਹਿਬ, ਦੂਜੀ ਬੇਨਤੀ, ਕੱਲ ਦਾ ਫਰਜ਼ ਤੇ ਰਿੰਕੂ ਸਾਹਿਬ ਨੇ ਅਦਾ ਕਰਕੇ ਦੱਸਤਾ ਕਿ ਤੁਸੀਂ ਚਾਹੇ ਮੈਨੂੰ ਹਰਵਾਇਆ ਜਾਂ ਮੈਨੂੰ ਵੋਟਾਂ ਨਹੀਂ ਪਾਈਆਂ, ਪਰ ਮੈਂ ਅੱਜ ਵੀ ਪਰਿਵਾਰ ਸਹਿਤ ਸਮਾਜ ਦੀ ਸੇਵਾ ਨੂੰ ਸਮਰਪਿਤ ਹੈ। ਕੱਲ ਦਾ ਕਾਰਜਕ੍ਰਮ ਕੋਈ ਭਾਰਤੀ ਜਨਤਾ ਪਾਰਟੀ ਦਾ ਕਾਰਜਕ੍ਰਮ ਨਹੀਂ ਸੀ। ਕੱਲ ਦਾ ਕਾਰਜਕ੍ਰਮ ਦੇਸ਼ ਦੇ ਰੇਲਵੇ ਮਹਿਕਮੇ ਦਾ ਕਾਰਜਕ੍ਰਮ ਸੀ। ਰੇਲਵੇ ਦਾ ਮਹਿਕਮਾ ਜਿਹੜਾ, ਉਹਦੇ ਜਿੰਨੇ ਵੀ ਆਗੂਕਾਰ ਸਾਹਿਬਾਨ ਨੇ, ਸੀਨੀਅਰ ਔਰ ਜੂਨੀਅਰ ਜਿੰਨੇ ਵੀ ਉੱਥੇ ਦੇ ਕਾਰਜਕਰਤਾ ਨੇ, EMPLOYEES ਨੇ, ਉਹਨਾਂ ਨੇ ਕੱਲ ਦਾ ਕਾਰਜਕ੍ਰਮ ਰੱਖਿਆ ਸੀ। ਉਹਦੇ ਲਈ ਉਹਨਾਂ ਨੇ ਸੰਬੰਧਿਤ ਐਮਐਲਏਜ਼, ਮੰਤਰੀਜ਼ ਔਰ ਵਿਸ਼ੇਸ਼ ਤੌਰ ਤੇ ਮੈਂਬਰ ਪਾਰਲੀਮੈਂਟ ਨੂੰ ਨਿਮੰਤਰਣ ਦਿੱਤਾ ਸੀ। ਉਹਦੇ ਵਿੱਚ ਕੋਈ ਭਾਰਤੀ ਜਨਤਾ ਪਾਰਟੀ ਦਾ ਕਾਰਜਕ੍ਰਮ ਨਹੀਂ ਸੀ, ਉਹ ਸਰਬ ਸਾਂਝਾ ਕਾਰਜਕ੍ਰਮ ਸੀ, ਜਿੱਥੇ ਸਭ ਤੋਂ ਵੱਡੀ ਕੁਰਸੀ ਜਾਂ ਮੇਨ ਕੁਰਸੀ ਜੇ ਮੈਂ ਕਹਿ ਸਕਦਾ, ਉਹ ਮੈਂਬਰ ਪਾਰਲੀਮੈਂਟ ਦੀ ਲੱਗੀ ਸੀ, ਜਿੱਥੇ ਮੈਂਬਰ ਪਾਰਲੀਮੈਂਟ ਦਾ ਮਾਣ ਵਧਣਾ ਸੀ, ਸਨਮਾਨ ਵਧਣਾ ਸੀ ਔਰ ਮੈਂਬਰ ਪਾਰਲੀਮੈਂਟ ਆਪਣੀਆਂ ਗੱਲਾਂ ਦੇ ਵਿੱਚ ਕਹਿ ਸਕਦਾ ਸੀ ਕਿ ਦੇਖੋ ਜੀ, ਮੈਂ ਵੰਦੇ ਭਾਰਤ ਟ੍ਰੇਨ ਲਿਆਂਦੀ। ਪਰ ਚੰਨੀ ਸਾਹਿਬ, ਤੁਸੀਂ ਗਲਤ ਸਾਬਤ ਹੋਏ। ਧੰਨਵਾਦ ਮੋਦੀ ਸਾਹਿਬ ਤੁਹਾਡਾ, ਵਿਸ਼ੇਸ਼ ਤੌਰ ਤੇ ਧੰਨਵਾਦ ਸ਼੍ਰੀ ਸੁਸ਼ੀਲ ਕੁਮਾਰ ਰਿੰਕੂ ਜੀ ਦਾ, ਜਿਨ੍ਹਾਂ ਨੇ ਕੱਲ ਐਮਪੀ ਦੀ, ਜੋ ਪ੍ਰੈਜ਼ੈਂਟ ਐਮਪੀ ਹੈ, ਉਹਦੀ ਗੈਰ ਮੌਜੂਦਗੀ ਦੇ ਵਿੱਚ ਆਮ ਜਨਤਾ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਜਿਹੜਾ ਤੁਸੀਂ ਗਲਤ ਬੰਦਾ ਚੁਣ ਲਿਆ, ਉਹ ਤੇ ਚਲੇ ਗਏ ਆਪਣੇ ਸ਼ਹਿਰ ਨੂੰ, ਪਰ ਮੈਂ ਤੁਹਾਡਾ ਪੁੱਤਰ ਹਾਂ, ਮੈਂ ਤੁਹਾਡੇ 'ਚ ਜੰਮਿਆ ਪਲਿਆ, ਮੈਂ ਤੁਹਾਡੀ ਸੇਵਾ ਲਈ ਖੜਾ। ਇਸ ਗੱਲ ਇਸ ਰਿੰਕੂ ਜੀ ਤੁਹਾਨੂੰ ਸਲੂਟ ਹੈ, ਸਲੂਟ ਹੈ ਰਿੰਕੂ ਜੀ ਤੁਹਾਨੂੰ, ਤੁਹਾਡੀ ਟੀਮ ਨੂੰ, ਚਾਹੇ ਤੁਹਾਡੀ ਟੀਮ ਸ਼ੀਤਲ ਅੰਗੁਰਾਲ ਜੀ ਨੇ, ਸ਼੍ਰੀ ਮਨੋਰੰਜਨ ਕਾਲੀਆ ਜੀ ਨੇ, ਸਰਦਾਰ ਸਰਬਜੀਤ ਸਿੰਘ ਮੱਕੜ ਸਾਹਿਬ ਨੇ, ਚਾਹੇ ਹੋਰ ਵੀ ਜਿੰਨੇ ਕੇਡੀ ਭੰਡਾਰੀ ਜੀ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਸ਼ਰਮਾ ਨੇ, ਇਹਨਾਂ ਸਾਰੇ ਵਿਅਕਤੀਆਂ ਨੇ ਛੋਟੇ ਤੇ ਵੱਡੇ ਭਰਾ ਹੋਣ ਦੇ ਨਾਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇੱਕ ਇੱਕ ਕਾਰਜਕਰਤਾ ਨੇ ਤੁਹਾਡਾ ਸਾਥ ਦਿੱਤਾ। ਕੱਲ ਅਸੀਂ ਵੰਦੇ ਭਾਰਤ ਜੋ ਟ੍ਰੇਨ ਹੈ, ਉਹਦਾ ਆਗਮਨ ਦੇ ਵਿੱਚ ਉਹਦਾ ਸਵਾਗਤ ਕੀਤਾ। ਇਹ ਸਾਡੇ ਜਲੰਧਰ ਨੂੰ ਮਾਣ ਦੀ ਗੱਲ ਹੈ। ਦੂਜੀ ਬੇਨਤੀ ਚੰਨੀ ਸਾਹਿਬ, ਦੂਜੀ ਬੇਨਤੀ ਇਹ ਹੈ, ਸਵਾਲ ਹੈ ਤੁਹਾਨੂੰ ਸਵਾਲ, ਕਿ ਮੈਂ ਤੁਹਾਡੇ ਮੂੰਹਾਂ ਤੋਂ ਸੁਣਿਆ, ਆਹ ਜਿਹੜੇ ਵੱਡੇ ਵੱਡੇ ਲੀਡਰ ਹੈ, ਪਹਿਲੇ ਤੁਹਾਡੇ ਤੋਂ ਪਹਿਲੇ ਜਿਹੜੇ ਐਮਪੀ ਸੀ, ਉਹਨਾਂ ਤੋਂ ਪਹਿਲੇ ਜਿਹੜੇ ਐਮਪੀ ਸੀ, ਐਦਾਂ ਉਹਨਾਂ ਕੋਲ ਸੁਣਿਆ ਕਿ ਇੱਕ ਸਾਲ ਦੇ ਵਿੱਚ ਇੱਕ ਐਮਪੀ ਨੂੰ 5 ਕਰੋੜ ਰੁਪਈਆ ਮਿਲਦਾ। ਮੈਂ ਵਿਧਾਨ ਸਭਾ ਜਲੰਧਰ ਵੈਸਟ ਦੇ ਵਿੱਚ ਰਹਿਣਾ। ਮੈਂ ਜਲੰਧਰ ਵੈਸਟ ਦਾ ਨਾਗਰਿਕ ਹੋਣ ਦੇ ਨਾਤੇ ਇਹ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਲਗਭਗ ਤੁਹਾਨੂੰ 1 ਸਾਲ ਹੋ ਗਿਆ ਐਮਪੀ ਬਣੇ ਨੂੰ, ਬਹੁਤ ਸਾਰੇ ਤੁਹਾਡੇ ਚਮਚੇ ਚਾਂਟੇ ਕਾਰਜਕਰਤਾ ਜਿਹੜੇ ਘੁੰਮਦੇ ਫਿਰਦੇ ਆ ਤੁਹਾਡੇ ਨਾਲ, ਉਹਨਾਂ ਨੂੰ ਵੀ ਇਹ ਪੁੱਛਣਾ ਚਾਹੁੰਦਾ। ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਫੇਸਬੁੱਕ ਤੇ, ਕਦੇ ਸਾਡੇ ਕਿਸੇ ਨੇਤਾ ਦੇ ਖਿਲਾਫ, ਕਦੇ ਕਿਸੇ ਲੀਡਰ ਦੇ ਖਿਲਾਫ। ਮੈਂ ਕਿਸੇ ਦੇ ਖਿਲਾਫ ਨਹੀਂ ਬੋਲ ਰਿਹਾ, ਖੁੱਲ੍ਹ ਕੇ ਬੋਲ ਰਿਹਾ ਔਰ ਸੱਚਾਈ ਤੇ ਬੋਲ ਰਿਹਾ। ਜਿਹੜਾ ਤੁਹਾਨੂੰ 5 ਕਰੋੜ ਰੁਪਈਆ ਆਂਦਾ, ਉਹ ਤੇ ਬਲਾਈਂਡ ਅੱਖਾਂ ਮੀਚ ਕੇ ਸਰਕਾਰ ਨੇ ਹਰ ਐਮਪੀ ਨੂੰ 5 ਕਰੋੜ ਦੇਣਾ, ਉਹ ਆਪਣੇ ਹਲਕੇ ਜਿੱਥੇ ਮਰਜ਼ੀ ਖਰਚੇ। ਉਸ ਤੋਂ ਵੱਧ ਜੇ ਤੁਸੀਂ ਪੈਸੇ ਲਿਆ ਸਕਦੇ ਹੋ, ਤੁਹਾਡੀ ਹਿੰਮਤ ਹੈ, ਤੁਸੀਂ ਜਿੰਨੇ ਮਰਜ਼ੀ ਪੈਸੇ ਲਿਆਓ, ਕਿਉਂਕਿ ਮੋਦੀ ਸਾਹਿਬ ਨੇ ਭੰਡਾਰੇ ਖੋਲ੍ਹ ਕੇ ਰੱਖੇ ਆ ਵੀ ਆਪਣੇ ਵਿਕਾਸ ਦੇ ਕਾਰਜਾਂ ਲਈ ਸਾਡੇ ਕੋਲ ਪੈਸੇ ਲੈ ਜਾਓ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਵੱਧ ਤੇ ਤੁਸੀਂ ਕੀ ਲਿਆਣੇ? ਮੈਂ ਤੁਹਾਨੂੰ ਘੱਟ ਦੀ ਗੱਲ ਪੁੱਛਦਾ ਕਿ ਜਿਹੜਾ 5 ਕਰੋੜ ਰੁਪਈਆ ਤੁਹਾਨੂੰ ਸਾਲਾਨਾ ਮਿਲਦਾ ਜਨਤਾ ਦੇ ਵਿੱਚ ਖਰਚ ਕਰਨ ਲਈ, ਤੁਸੀਂ ਮੈਨੂੰ ਦੱਸੋ ਮੇਰੇ ਵਿਧਾਨ ਸਭਾ ਜਲੰਧਰ ਵੈਸਟ ਦੇ ਵਿੱਚ ਇੱਕ ਵੀ ਕੰਮ, ਮੈਂ ਪੂਰੇ ਲੋਕ ਸਭਾ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਲੋਕ ਸਭਾ ਦਾ ਮੈਨੂੰ ਪੂਰਾ ਗਿਆਨ ਨਹੀਂ ਕਿ ਹਲਕੇ 'ਚ ਕੀ ਕਰ ਰਿਹਾ, ਕਿੱਥੇ ਕੀ ਕਰ ਰਿਹਾ। ਇੱਕ ਪੈਸਾ, ਇੱਕ ਪੈਸਾ ਉਸ 5 ਕਰੋੜ ਦੇ ਵਿੱਚੋਂ ਤੁਸੀਂ ਕੋਈ ਜਲੰਧਰ ਵੈਸਟ ਵਿਧਾਨ ਸਭਾ 'ਚ ਲਾਇਆ ਤੇ ਉਹ ਦੱਸੋ। ਜਨਤਾ ਸਵਾਲ ਪੁੱਛ ਰਹੀ ਹੈ, ਜਿਹੜੇ 1.75 ਲੱਖ ਜਲੰਧਰ ਵੈਸਟ ਦੇ ਵੋਟਰਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ, ਉਹ ਤੁਹਾਨੂੰ ਸਵਾਲ ਕਰ ਰਹੇ ਹੈ ਕਿ ਜਿਹੜਾ 5 ਕਰੋੜ ਰੁਪਈਆ ਮੋਦੀ ਸਰਕਾਰ ਤੋਂ ਤੁਸੀਂ ਲੈ ਕੇ ਆਏ ਹੋ ਆਪਣਾ ਫੰਡ ਦੇ ਰੂਪ ਦੇ ਵਿੱਚ, ਉਹ 'ਚ ਦੱਸੋ ਸਾਡੇ ਜਲੰਧਰ ਵੈਸਟ ਵਿਧਾਨ ਸਭਾ ਦੇ ਵਿੱਚ ਕੋਈ 1 ਰੁਪਈਆ ਵੀ ਤੁਸੀਂ ਲਾਇਆ? 1 ਰੁਪਈਆ ਵੀ ਲਾਇਆ? ਕਦੇ ਕਿਸੇ ਦੇ ਸੁੱਖ 'ਚ, ਕਦੇ ਕਿਸੇ ਦੇ ਦੁੱਖ 'ਚ, ਕਿਸੇ ਦੇ ਚੰਗੇ 'ਚ, ਕਿਸੇ ਦੇ ਮਾੜੇ 'ਚ ਕਦੇ ਤੁਸੀਂ ਸ਼ਾਮਲ ਹੋਏ ਹੋ? ਨਹੀਂ ਹੋਏ। ਤੁਹਾਡਾ ਜਿਹੜਾ ਜਲੰਧਰ ਦਾ ਆਫਿਸ ਸੀ, ਮੈਨੂੰ ਲੱਗਦਾ ਉਹ ਤੇ ਲੌਕ ਲੱਗਾ ਹੋਇਆ। ਤੁਸੀਂ ਆਪਣੇ ਫਰਜ਼ਾਂ ਨੂੰ ਨਹੀਂ ਸਮਝਿਆ। ਸ਼ਾਇਦ ਤੁਹਾਡੇ ਮਨ 'ਚ ਹੋਵੇ ਵੀ ਮੈਂ ਕਾਂਗਰਸੀ ਹਾਂ, ਉਹ ਬੀਜੇਪੀ ਦਾ, ਪਰ ਜੇ ਮੈਂ ਕਾਂਗਰਸ ਬੀਜੇਪੀ ਦੀ ਗੱਲ ਕਰਾਂ, ਆਪਣਾ ਫਰਜ਼ ਸਮਝਣ ਵਾਲੇ ਬਹੁਤ ਸਾਰੇ ਲੋਕ ਹੈ। ਤੁਸੀਂ ਕਾਂਗਰਸੀ ਬੀਜੇਪੀ ਉਦੋਂ ਤੱਕ ਹੋ ਜਦੋਂ ਤੱਕ ਤੁਸੀਂ ਕਿਸੇ ਕੁਰਸੀ ਤੇ ਵਿਰਾਜਮਾਨ ਨਹੀਂ। ਜਦੋਂ ਤੁਹਾਨੂੰ ਮੈਂਬਰ ਪਾਰਲੀਮੈਂਟ ਬਣਾ ਦਿੱਤਾ, ਉਦੋਂ ਤੁਸੀਂ ਸਾਰੇ ਜਨਤਾ ਦੇ ਸੇਵਕ ਹੋ। ਫਿਰ ਤੁਸੀਂ ਕਾਂਗਰਸੀ ਬੀਜੇਪੀ ਬਾਅਦ ਚੋਂ, ਫਿਰ ਤੁਸੀਂ ਜਨਤਾ ਦੇ ਸੇਵਕ ਹੋ। ਤੁਹਾਡੇ ਹੀ ਭਾਈ, ਤੁਹਾਡੀ ਪਾਰਟੀ ਦੇ ਕਾਰਜਕਰਤਾ ਨੇਤਾ ਔਜਲਾ ਸਾਹਿਬ, ਉਹਨਾਂ ਨੇ ਜੋ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ ਕਟਰੇ ਤੋਂ ਜਿਸ ਟ੍ਰੇਨ ਦਾ ਉਦਘਾਟਨ ਕੀਤਾ ਵੰਦੇ ਭਾਰਤ ਦਾ, ਉਹਦੇ ਸਨਮਾਨ ਦੇ ਲਈ, ਉਹਦੇ ਮਾਣ ਦੇ ਲਈ, ਉਹਦੇ welcome ਦੇ ਲਈ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਔਜਲਾ ਸਾਹਿਬ ਨੇ ਆਪਣੇ ਸਾਥੀਆਂ ਸਮੇਤ ਉਸ ਟ੍ਰੇਨ ਦੇ welcome ਦੇ ਲਈ ਅੱਖਾਂ ਵਿਛਾ ਕੇ ਜਿਹੜਾ ਉਹਨਾਂ ਦਾ ਸਵਾਗਤ ਕੀਤਾ। ਚੰਨੀ ਸਾਹਿਬ, ਤੁਸੀਂ ਜਿਹੜਾ ਕੱਲ੍ਹ ਤੋਹੀਨ ਕੀਤੀ ਹੈ, ਜਲੰਧਰ ਦੇ ਨਾਗਰਿਕਾਂ ਦੀ, ਸਨਾਤਨ ਦੀ ਤੋਹੀਨ ਕੀਤੀ ਹੈ, ਉਸ ਕਾਰਜਕ੍ਰਮ 'ਚ ਸ਼ਾਮਲ ਨਾ ਹੋ ਕੇ ਜੋ ਤੁਸੀਂ ਜਲੰਧਰ ਨਿਵਾਸੀਆਂ ਦਾ ਜੋ ਅਪਮਾਨ ਕੀਤਾ, ਅਪਮਾਨ ਹੀ ਕਹਿ ਸਕਦਾ, ਕਿਉਂਕਿ ਸਾਨੂੰ ਤੋਹਫਾ ਮਿਲਿਆ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਨੂੰ ਤੋਹਫਾ ਦਿੱਤਾ ਟ੍ਰੇਨ ਦੇ ਰੂਪ ਦੇ ਵਿੱਚ, ਤੁਸੀਂ ਉੱਥੇ ਨਹੀਂ ਪਹੁੰਚੇ, ਤੁਸੀਂ ਉੱਥੇ ਨਹੀਂ ਆਏ, ਉਹਦੇ ਲਈ ਤੁਸੀਂ ਸਾਨੂੰ ਜਨਤਾ ਦਾ ਤੇ ਇੱਕ ਇੱਕ ਵੋਟਰ ਦਾ ਅਪਮਾਨ ਕੀਤਾ, ਤੁਸੀਂ ਅਪਮਾਨ ਕੀਤਾ। ਇਸ ਅਪਮਾਨ ਦਾ ਬਦਲਾ ਤੁਹਾਡੇ ਕੋਲ ਜ਼ਰੂਰ ਲਿਆ ਜਾਏਗਾ। ਜਿਸ ਦਿਨ ਤੁਸੀਂ ਦੁਬਾਰਾ ਵੋਟਾਂ ਮੰਗਣ ਆਓਗੇ, ਇਹ ਮੁੱਦਾ ਪੂਰਾ ਅਹਿਮ ਹੋਏਗਾ। ਜਿਸ ਦਿਨ ਵੰਦੇ ਭਾਰਤ ਟ੍ਰੇਨ ਆਈ ਸੀ, ਉਸ ਦਿਨ ਤੁਸੀਂ ਚੰਨੀ ਸਾਹਿਬ ਕਿੱਥੇ ਸੀ? ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਚੰਨੀ ਸਾਹਿਬ, ਪੂਰੇ 5 ਸਾਲ 'ਚ, ਇੱਕ ਸਾਲ ਦੇ ਵਿੱਚ ਤੁਹਾਨੂੰ 5 ਕਰੋੜ ਰੁਪਈਆ ਆਇਆ, ਇੱਕ ਪੈਸਾ ਦੱਸੋ ਜੇ ਕੋਈ ਜਲੰਧਰ ਵੈਸਟ ਵਿਧਾਨ ਸਭਾ ਚ ਲਾਇਆ। ਜਿਆਦੀਆਂ ਨਾ ਗੱਲਾਂ ਕਰਦਾ ਹੋਇਆ ਮੈਂ ਸ਼੍ਰੀ ਸੁਸ਼ੀਲ ਕੁਮਾਰ ਰਿੰਕੂ ਜੀ ਦਾ ਧੰਨਵਾਦ ਕਰਦਾ, ਕਿਉਂਕਿ ਮੇਰਾ ਮੁੱਦਾ ਸੀ, ਮੇਰੇ ਮਨ ਦੇ ਵਿਚਾਰ ਸੀ, ਮੇਰੇ ਮਨ ਦੇ ਭਾਵ ਸੀ, ਮੇਰੇ ਦਿਲ ਦੀ ਗੱਲ ਸੀ ਕਿ ਮੈਂ ਪੁੱਛਾਂ ਉਹਨਾਂ ਚੰਨੀ ਸਾਹਿਬ ਦੇ ਲਾਗੇ ਲਾਗੇ ਮੰਡਰਾਉਣ ਵਾਲੇ ਗਿਰਗਟਾਂ ਨੂੰ ਕਿ ਜਿਹੜੇ ਚੰਨੀ ਸਾਹਿਬ ਦੇ ਖਿਲਾਫ ਕੁਝ ਵੀ ਬੋਲੀਏ ਤੇ ਇੱਕ ਬਵਾਲ ਬਣਾ ਕੇ ਬਹਿ ਜਾਂਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਚੰਨੀ ਸਾਹਿਬ ਐਮਪੀ ਹੈ, ਜਿਹੜੇ ਲੋਕਾਂ ਦੇ ਟੈਕਸਾਂ ਦਾ ਪੈਸਾ ਤਨਖਾਹ ਰੂਪ ਚ ਲੈਂਦੇ ਆ, ਜਾਂ ਜਲੰਧਰ ਦਾ ਐਮਪੀ ਸੁਸ਼ੀਲ ਕੁਮਾਰ ਰਿੰਕੂ ਹੈ, ਨਾ ਜਿਹਨੂੰ ਤਨਖਾਹ ਮਿਲਦੀ ਹੈ, ਨਾ ਜਿਹਨੂੰ ਹੋਰ ਕੋਈ ਭੱਤਾ ਮਿਲਦਾ, ਉਹ ਸਿਰਫ ਲੋਕਾਂ ਦੀ ਸੇਵਾ ਕਰਨ ਦੇ ਲਈ ਆਪਣੀ ਘਰਵਾਲੀ ਦੇ ਨਾਲ, ਆਪਣੇ ਭਰਾਵਾਂ ਭੈਣਾਂ ਦੇ ਨਾਲ ਗਰਾਊਂਡ ਜ਼ੀਰੋ ਤੇ ਕੰਮ ਕਰ ਰਿਹਾ। ਜਨਤਾ ਇਹਦਾ ਜਵਾਬ ਜਿਹੜਾ ਉਹ ਆਉਣ ਵਾਲੇ ਸਮੇਂ ਜ਼ਰੂਰ ਦੇਵੇਗੀ, ਕਿਉਂਕਿ ਮੇਰਾ ਇਹ ਸਵਾਲ ਸੀ ਕਿ ਜਲੰਧਰ ਦਾ ਐਮਪੀ ਕੌਣ, ਚੰਨੀ ਜਾਂ ਸੁਸ਼ੀਲ ਕੁਮਾਰ ਰਿੰਕੂ? ਇਸ ਲਾਈਵ ਤੋਂ ਬਾਅਦ ਲੋਕ ਆਪ ਹਿਸਾਬ ਲਾ ਲੈਣਗੇ ਕਿ ਜਲੰਧਰ ਦਾ ਸੱਚਾ ਐਮਪੀ ਕੌਣ ਹੈ। ਵੋਟਾਂ ਨਾਲ ਚਾਹੇ ਤੁਸੀਂ ਬਣਾਤਾ ਚੰਨੀ ਨੂੰ, ਜਿਹੜਾ ਆਪਣੇ ਘਰ ਆਪਣੇ ਬੱਚਿਆਂ 'ਚ ਮਸਤ ਹੈ, ਖਾਂਦਾ ਪੀਂਦਾ ਆਨੰਦ ਕਰ ਰਿਹਾ, ਉਹਨੂੰ ਜਲੰਧਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਲੋਕਲ ਉਸ ਬੰਦੇ ਨੂੰ ਲੈਣਾ ਦੇਣਾ ਹੁੰਦਾ ਜਿਹੜਾ ਉੱਥੇ ਜੰਮਿਆ ਹੋਵੇ, ਜਿਹੜਾ ਪਲਿਆ ਹੋਵੇ, ਵੱਡਾ ਹੋਇਆ ਹੋਵੇ, ਜਿਹਨੂੰ ਪਤਾ ਹੋਵੇ ਮੈਂ ਕਿਸੇ ਦੀ ਖੁਸ਼ੀ 'ਚ, ਕਿਸੇ ਦੀ ਗਮੀ 'ਚ, ਕਿਸੇ ਦੇ ਚੰਗੇ 'ਚ, ਕਿਸੇ ਦੇ ਮਾੜੇ 'ਚ ਸ਼ਾਮਲ ਹੋਣਾ। ਸੋ ਚੰਨੀ ਸਾਹਿਬ, ਬਿਲਕੁਲ ਇੱਕ ਸਾਲ ਦੇ ਵਿੱਚ, ਲਗਭਗ ਸਾਲ ਤੁਹਾਨੂੰ ਬਣੇ ਨੂੰ ਹੋ ਗਿਆ, ਇੱਕ ਸਾਲ ਦੇ ਵਿੱਚ ਤੁਸੀਂ ਜੇ 100 ਦੇ ਵਿੱਚੋਂ ਤੁਹਾਨੂੰ ਨੰਬਰ ਦੇਣੇ ਹੋਣ ਤੇ 0 ਹੈ। ਜੇਕਰ ਸੁਸ਼ੀਲ ਰਿੰਕੂ ਨੂੰ ਹਾਰਨ ਤੋਂ ਬਾਅਦ 100 ਚੋਂ ਨੰਬਰ ਦੇਣੇ ਹੋਣ ਤੇ 100 ਬਟਾ 100 ਨੇ। ਸੋ ਇਸ ਕਰਕੇ ਤੁਸੀਂ ਆਪ ਹਿਸਾਬ ਲਾ ਲਓ ਵੀ ਤੁਸੀਂ ਲੋਕਾਂ ਦੇ ਦਿਲ ਤੇ ਰਾਜ ਨਹੀਂ ਕਰ ਰਹੇ। ਤੁਹਾਡਾ ਕੰਮ ਹੈ ਸਿਰਫ ਬੱਕਰੀਆਂ ਚੋਣਾ, ਸਟੇਜਾਂ ਦੇ ਉੱਤੇ ਫੋਟੋਆਂ ਅਖਬਾਰਾਂ 'ਚ ਲਿਆਉਣ ਨੂੰ ਭੰਗੜਾ ਪਾਉਣਾ, ਹੋਰ ਤੁਹਾਡਾ ਕੋਈ ਕੰਮ ਨਹੀਂ ਹੈ। ਤੁਸੀਂ ਇਸੇ ਕੰਮ ਜੋਗੇ ਹੋ। ਨਾ ਤੁਸੀਂ ਪਹਿਲਾਂ ਕਿਸੇ ਦਾ ਕੁਝ ਸਵਾਰਿਆ, ਨਾ ਤੁਸੀਂ ਅੱਜ ਸਵਾਰ ਰਹੇ ਹੋ, ਤੇ ਜਿਹੜੇ ਕੱਲ ਕੁਝ ਨਹੀਂ ਕੀਤਾ, ਅੱਜ ਕੁਝ ਨਹੀਂ ਕੀਤਾ, ਤੇ ਕੱਲ ਵੀ ਉਹਦੇ ਤੋਂ ਕੋਈ ਆਸ ਨਹੀਂ ਰੱਖੀ ਜਾ ਸਕਦੀ। ਸੋ ਇਹਨਾਂ ਸ਼ਬਦਾਂ ਦੇ ਨਾਲ ਰਜ਼ਾ ਚਾਹੁੰਦਾ, ਵੱਧ ਘੱਟ ਸ਼ਬਦ ਕਹਿ ਗਿਆ ਹੋਵਾਂ ਤੇ ਖਿਮਾ ਦਾ ਜਾਚਕ ਹਾਂ। ਚੰਨੀ ਸਾਹਿਬ ਦੇ ਨਾਲ ਮੇਰਾ ਕੋਈ ਨਿੱਜੀ ਨਾ ਕੋਈ ਦੁਸ਼ਮਣੀ ਹੈ, ਨਾ ਮੈਂ ਉਹਨਾਂ ਨੂੰ ਜਾਣਦਾ, ਨਾ ਉਹ ਮੈਨੂੰ ਜਾਣਦੇ ਹੈ। ਪਰ ਕੱਲ ਜੋ ਹੋਇਆ, ਜਿੱਥੇ ਉਹਨਾਂ ਦੀ ਸੀਟ ਸੀ, ਉਹਨਾਂ ਨੂੰ ਆਉਣਾ ਚਾਹੀਦਾ ਸੀ, ਉਹ ਨਹੀਂ ਆਏ, ਇਹ ਮੇਰੇ ਦਿਲ ਦਾ ਗੁਬਾਰ ਹੈ।
ਚਾਹੇ ਮੈਂ ਵੋਟ ਆਪਣੀ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੂੰ ਪਾਈ ਹੋਵੇ, ਪਰ ਮੇਰੇ ਵਰਗੇ ਸੈਂਕੜੇ, ਹਜ਼ਾਰਾਂ, ਲੱਖਾਂ ਲੋਕਾਂ ਨੇ ਜਿਹੜੀਆਂ ਵੋਟਾਂ ਨੇ ਚੰਨੀ ਸਾਹਿਬ ਨੂੰ ਪਾਈਆਂ, ਉਹਨਾਂ ਦੇ ਵਿੱਚੋਂ ਬਹੁਤ ਐਸੇ ਲੋਕ ਹੈ ਜੋ ਗੁਰੂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਮੰਨਦੇ ਆ। ਬਹੁਤ ਸਾਰੇ ਲੋਕ ਹੈ ਜੋ ਮਾਂ ਵੈਸ਼ਨੋ ਪਹਾੜਾਂ ਵਾਲੀ ਨੂੰ ਮੰਨਦੇ ਆ। ਮਾਂ ਦੇ ਦਰਬਾਰ ਤੋਂ ਜਿਹੜੀ ਟ੍ਰੇਨ ਸ਼੍ਰੀ ਦਰਬਾਰ ਸਾਹਿਬ ਲਈ ਆਉਣੀ ਸੀ, ਦਰਬਾਰ ਸਾਹਿਬ ਤੋਂ, ਅੰਮ੍ਰਿਤਸਰ ਸਾਹਿਬ ਤੋਂ ਜਿਹੜੀ ਟ੍ਰੇਨ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਤੇ ਜਾਣੀ ਸੀ, ਉਹਨਾਂ ਵਿੱਚ ਬਹੁਤ ਹਿੰਦੂ, ਬਹੁਤ ਸਿੱਖ, ਈਸਾਈ, ਮੁਸਲਮਾਨ ਭਾਈ ਭੈਣਾਂ ਨੇ ਸਫ਼ਰ ਕਰਨਾ, ਕਿਉਂਕਿ ਰੇਲਵੇ ਡਿਪਾਰਟਮੈਂਟ ਹੈ ਜਿਹੜਾ, ਉਹ ਸਭ ਦਾ ਸਾਂਝਾ ਡਿਪਾਰਟਮੈਂਟ ਹੈ। ਜਿਵੇਂ ਕੋਈ ਬੰਦਾ ਬਿਮਾਰ ਹੋਵੇ ਨਾ, ਬਲੱਡ ਜਿਹੜਾ ਖੂਨ ਹੈ, ਉਹ ਜਾਤ ਨਹੀਂ ਨਾ ਪੁੱਛਦਾ, ਉਸੇ ਤਰ੍ਹਾਂ ਇਹ ਜੋ ਟ੍ਰੇਨਾਂ ਨੇ, ਹਵਾਈ ਜਹਾਜ਼ ਨੇ, ਹੋਰ ਜਿਹੜੇ ਕਨਵੇਂਸ ਨੇ, ਇਹ ਕਿਸੇ ਕੋ ਕਿਸੇ ਦਾ ਧਰਮ ਨਹੀਂ ਪੁੱਛਦੇ। ਇਹਨਾਂ ਦਾ ਕੰਮ ਹੈ ਮੰਜ਼ਿਲ ਤੱਕ ਪਹੁੰਚਾਉਣਾ। ਮੰਜ਼ਿਲ ਤੱਕ ਪਹੁੰਚਾਉਣ ਵਾਲੀ ਚੀਜ਼ ਦਾ ਜੇ ਸਵਾਗਤ ਚੰਨੀ ਸਾਹਿਬ ਤੁਸੀਂ ਨਹੀਂ ਕਰ ਸਕੇ, ਤੁਸੀਂ 100 ਤੋਂ 0 ਤੇ ਹੋ ਔਰ ਪ੍ਰਮਾਤਮਾ ਇਸੇ ਤਰ੍ਹਾਂ ਤੁਹਾਡੇ ਤੇ ਕਿਰਪਾ ਰੱਖੇ। ਤੁਸੀਂ ਲੋਕਾਂ ਦੇ ਕੰਮ ਨਾ ਹੀ ਕਰੋ, ਕਿਉਂਕਿ ਜੇ ਤੁਸੀਂ ਕੋਈ ਕੰਮ ਕਰ ਵੀ ਦਿੱਤਾ ਤੇ ਤੁਸੀਂ ਲੋਕਾਂ ਨੂੰ ਸੁਣਾਉਣਾ ਹੀ ਹੈ ਵੀ ਮੈਂ ਐਉਂ ਕਰਤਾ, ਮੈਂ ਜਿਉਂ ਕਰਤਾ। ਕਰਨ ਜੋਗੇ ਤੁਸੀਂ ਕੱਖ ਨਹੀਂ। ਇਹਨਾਂ ਸ਼ਬਦਾਂ ਦੇ ਨਾਲ ਕੋਈ ਵੱਧ ਘੱਟ ਸ਼ਬਦ ਕਹਿ ਗਿਆ ਹੋਵਾਂ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੰਦੇ ਮਾਤਰਮ, ਜੈ ਹਿੰਦ, ਜੈ ਭਾਰਤ।